ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ wash ਹੋ ਰਹੀ ਹੈ ਵਿਸ਼ਾਲ combine ਦੋ ਹਜ਼ਾਰ ਅੱਠ ਮਾਡਲ। ਇਹ ਆਪਣੇ ਚਾਚੇ ਕੇ ਇੱਧਰ Davinder ਤੇ ਸੁਖਚੈਨ ਤੇ ਫ਼ੋਰਮੈਨ ਬੁਲਾਇਆ ਹੋਇਆ ਧੋਣ ਵਾਸਤੇ। ਇਹ ਹੈਗੀ ਆ ਦੋ ਹਜ਼ਾਰ ਅੱਠ ਮਾਡਲ combine, ਸਿਰਾ ਗੱਲਬਾਤ ਆ।
ਚੈਨ ਸਿੰਘ ਤੇ ਫ਼ੋਰਮੈਨ ਲੱਗਿਆ ਪਿਆ ਉੱਪਰ ਪਾਣੀ ਮਾਰਨ, ਇੱਧਰ ਗਰਦਾ ਕੱਢੀ ਜਾਂਦਾ ਪੂਰਾ। ਦੋ ਹਜ਼ਾਰ ਅੱਠ ਮਾਡਲ ਵਿਸ਼ਾਲ ਆ ਇਹ, ਪੂਰੀ ਸਿਰਾ ਗੱਲਬਾਤ ਆ ਮਸ਼ੀਨ ਦੀ, ਵਧੀਆ ਚੱਲਦੀਆਂ ਨੇ ਅੱਠ ਮਾਡਲ ਵਿਸ਼ਾਲਾਂ ਨੇ ਜਿਹੜੀਆਂ, ਤੁਹਾਨੂੰ ਪਤਾ ਹੀ ਆ ਜਿਨ੍ਹਾਂ ਨੇ ਚਲਾਈਆਂ ਨੇ ਉਹਨਾਂ ਨੂੰ ਇਸ ਬਾਰੇ ਜ਼ਿਆਦਾ ਪਤਾ ਹੈਗਾ। ਜਿਹੜੀ ਵਿਸ਼ਾਲ ਮਸ਼ੀਨ ਆ ਇਹ ਇਹਨਾਂ ਮਸ਼ੀਨਾਂ ਨੇ ਨਾ
ਇਹ ਸੱਤ ਅੱਠ ਮਾਡਲ ਵਿਸ਼ਾਲਾਂ ਨੇ ਨਾਮ ਕੀਤਾ ਇਹਦਾ ਵਿਸ਼ਾਲ ਮਸ਼ੀਨ ਦਾ। ਵਿਸ਼ਾਲ ਚਾਰ ਸੌ ਪੈਂਤੀ ਬ੍ਰਿਸਕ ਜਿਹੜੀ ਅੱਜ ਕਾਮਯਾਬ ਹੋਈ ਆ, ਇਹਨਾਂ ਮਸ਼ੀਨਾਂ ਕਰਕੇ ਹੋਈ ਆ। ਇਹਨਾਂ ਦੀ ਖਿਚਾਈ ਆ ਜਿਹੜੀ ਆ ਨਵੀਆਂ ਆਈਆਂ ਮਸ਼ੀਨਾਂ ਨਾਲੋਂ ਵੀ ਹੁਣ ਦੁੱਗਣੀ ਹੈ ਇਹਨਾਂ ਦੀ ਖਿਚਾਈ।
ਫ਼ੋਰਮੈਨ ਲੋਹਾ ਖੇੜੇ ਦਾ। ਇੱਕ ਪਾਸੇ ਜੈਕ ਲਾਇਆ ਹੋਇਆ ਇਹਦਾ, ਪਰਲੇ ਪਾਸੇ ਵੀ ਟੈਂਕ ਵਗੈਰਾ 'ਚ ਪਾਣੀ ਨਿਕਲ ਜੇ ਤੇ ਜਿਹੜਾ ਬਾਹਰੋਂ ਬਾਡੀ ਦਾ ਪਾਣੀ ਵਗੈਰਾ ਉਹ ਦੂਜੇ ਪਾਸੇ ਨਿਕਲ ਜੂ। ਟੇਢੀ ਕਰੇ ਜਦੋਂ ਬਾਹਰੇ ਕੱਢਾਂਗੇ ਜਦੋਂ ਫਿਰ ਇਹਦੇ ਸਰਫ ਸੁਰਫ ਮਾਰ ਕੇ ਇਹਨੂੰ ਲਿਸ਼ਕਾਉਣੇ ਆ, ਪੂਰੀ ਗੱਲਬਾਤ ਬਣਾਵਾਂਗੇ ਇਹਦੀ। ਤੇ ਇੱਧਰ ਆ ਦਸਮੇਸ਼ ਦੀਆਂ ਸੀਲਡਾਂ ਪਈਆਂ ਨੇ, ਪੰਪ ਚੱਲੀ ਜਾਂਦਾ, ਕੰਪਰੈਸ਼ਰ, ਢੋਲ, ਬਾਕੀ ਮੋਟਰ ਛੱਡੀ ਹੋਈ ਆ। ਜਿਹੜੀਆਂ ਇਹ ਵਿਸ਼ਾਲਾਂ ਨੇ ਦੋ ਹਜ਼ਾਰ ਅੱਠ ਮਾਡਲ ਦੋਸਤੋ, ਇਹਨਾਂ ਦੇ ਸੈਂਟਰਾਂ ਦਾ ਵੀ ਕਾਫੀ ਫਰਕ ਆ ਆਮ ਮਸ਼ੀਨਾਂ ਨਾਲੋਂ। ਇਹ ਰੈਲੀਆਂ ਵੀ ਬਹੁਤ ਚੱਲਦੀਆਂ ਨੇ। ਇਹਦੇ ਜਿਹੜੇ ਸੈਂਟਰ ਨੇ, ਆਹ ਤਿੰਨੇ ਸੈਂਟਰ, ਇਹਨਾਂ ਦਾ ਹੀ ਫਰਕ ਆ ਦੋਸਤੋ, ਇਹਨਾਂ ਦਾ ਮੇਨ ਰੋਲ ਹੁੰਦਾ ਕੋਈ ਵੀ ਮਸ਼ੀਨ ਆ। ਇਹਦਾ ਗਾਇ ਡਰਮ ਵੀ ਨੀਵਾਂ ਹੋਊਗਾ ਆਮ ਮਸ਼ੀਨ ਨਾਲੋਂ, ਤੁਸੀਂ ਚੈੱਕ ਕਰ ਲਿਓ। ਤੇ ਇਹਦੀ ਬਾਸਕਟ ਵੀ ਨੀਵੀਂ ਹੁੰਦੀ ਆ ਮਗਰੋਂ, ਮੂਹਰੋਂ ਥੋੜ੍ਹੀ ਜਿਹੀ ਉੱਚੀ ਕਰੀ ਹੁੰਦੀ ਆ। ਤੇ ਇਹ ਤੋਂ ਬਾਅਦ ਹੁਣ ਇਹ ਧੋਣਗੇ ਦਸਮੇਸ਼ ਨੂੰ। ਕਹਿੰਦੇ ਦੋ ਤਿੰਨ ਸੀਜ਼ਨ ਹੋ ਗਏ ਸੀ ਧੋਤੀਆਂ ਨਹੀਂ ਸੀ ਹੈਗੀਆਂ ਮਸ਼ੀਨਾਂ, ਹੁਣ ਧੋ ਦਿੰਦੇ ਆ ਕਹਿੰਦੇ।
ਬਰੋਲੇ ਬੰਨ੍ਹਦਾ ਫਿਰਦਾ Davinder ਸਿੰਘ ਫ਼ੋਰਮੈਨ, ਗਰਦਾ ਰੋਲ ਕਰੀ ਜਾਂਦਾ ਹੈ, ਲੱਗਿਆ ਹੋਇਆ ਹੈ, ਇਹਦੇ ਕੱਢਦਾ ਚੰਗਿਆੜੇ, ਚੰਗਿਆੜੇ ਕੱਢ ਰਿਹਾ ਮੁੰਡਾ। ਕੈਮਰੇ ਦੇ ਥੱਲੇ ਮਾਰਦਾ ਸਾਰੇ ਕਿਤੇ, ਕੇਰਾਂ ਇੰਜਨ ਤੋਂ ਫੇਰ ਮਾਰ ਲਈ। ਕਹਿੰਦੇ ਵਿਸ਼ਾਲ ਦਾ ਹੈ ਨਾ Davinder ਸਿੰਘ, ਕਿਵੇਂ ਚੱਲਦੀ ਹੈ? ਕਹਿੰਦਾ ਬਹੁਤ ਸਿਰਾ ਚੱਲਦੀ ਹੈ। ਹੈ Davinder, ਕਿਵੇਂ ਚੱਲਦੀ ਹੈ ਮਸ਼ੀਨ ਫਿਰ?
ਯਾਰ
ਹੈਂ?
ਸਭ ਰੋਲ ਦਿੰਦੀ ਆ।
ਹਾਂ, ਮਸ਼ੀਨ ਕਹਿੰਦੇ ਬਹੁਤ ਸਿਰਾ ਗੱਲਬਾਤ ਆ ਬਾਈ। ਤੁਸੀਂ ਐਂ ਦੇਖ ਲਓ ਵੀ ਇਹਦੇ ਜਿਹੜਾ ਡਿਸਟ੍ਰੀਬਿਊਟਰ ਲੱਗਿਆ ਹੋਇਆ, ਛੇ ਰਾੜਾਂ ਵਾਲਾ ਡਿਸਟ੍ਰੀਬਿਊਟਰ ਹੈ ਇਹਦੇ, ਆਮ ਨਹੀਂ ਤਿੰਨ ਰਾੜਾਂ ਵਾਲਾ ਹੁੰਦਾ ਗਾ। ਇੱਧਰ ਸਰਫ ਲਾਈ ਜਾਂਦਾ ਫ਼ੋਰਮੈਨ। ਉੱਪਰੋਂ ਵੀ ਦਿਖਾਉਂਦੇ ਤੁਹਾਨੂੰ ਇੰਜਨ ਕੋਲੋਂ ਜਾ ਕੇ, ਵਿੱਚੋਂ ਦਿਖਾਉਣਾ। ਦੇਖੋ ਵੀ ਸਭ ਤੋਂ ਖਾਸ ਗੱਲ ਇਹਦੀ ਇਹ ਹੁੰਦੀ ਆ, ਹੁਣ ਤਾਂ ਮਸ਼ੀਨਾਂ ਦੇਖੋ ਝਾਰਨੇ ਝੂਰਨੇ ਕਿੰਨੇ ਉੱਚੇ ਹੁੰਦੇ, ਇਹਨਾਂ ਦੇ ਕਿਸ਼ਤੀਆਂ ਜਮਾਂ ਹਿੱਸੇ ਦੇ ਪੱਧਰ ਆਈਆਂ ਨੇ ਅੱਠ ਮਾਡਲ ਦੇ ਵਿੱਚ, ਤੇ ਨੀਵੀਆਂ ਦੇਖੋ ਕਿੰਨੀਆਂ ਨੇ, ਲੱਕ ਤੱਕ ਹੀ ਨੇ ਇਹਦੀਆਂ ਕਿਸ਼ਤੀਆਂ। ਆਮ ਨਹੀਂ ਹੁਣ ਤਾਂ ਮੋਢੇ ਤੱਕ ਆਉਂਦੀਆਂ ਨੇ ਕਿਸ਼ਤੀਆਂ ਹਰੇਕ ਮਸ਼ੀਨ ਦੀਆਂ। ਸਟਾਰ ਵਾਕਰਾਂ ਦੀ ਵੀ ਆ ਦੇਖੋ, ਥੱਲੇ ਤਾਹਾਂ ਤਾਹਾਂ ਕਰਨ ਵਾਸਤੇ ਪਹਿਲਾਂ ਚੱਲ ਚਾਲਾਂ ਦਿੱਤੀਆਂ ਹੋਈਆਂ ਨੇ ਇਹਨਾਂ ਦੇ ਪਿੱਛੇ। ਲਓ ਵੀ ਆਹ ਆ ਗਿਆ ਬਈ ਜ਼ੀਰੋ ਟੂ ਇੰਜਨ ਪੇਟੀ ਬੰਦ। ਇਹਦਾ ਫਕਾਰਾ ਦਾ ਤੁਹਾਨੂੰ ਪਤਾ ਵੱਖਰਾ ਹੀ ਹੁੰਦਾ, ਜਿਹੜਾ ਜ਼ੀਰੋ ਟੂ ਆਏ ਨੇ ਇੰਜਨ। ਜਿਹੜੇ ਹੁਣ ਵਾਲੇ ਇੰਜਨ ਚੱਲਦੇ ਨੇ ਉਹਨਾਂ ਦੀ ਧਿਆਨ ਥੋੜ੍ਹਾ ਜਿਹਾ ਜ਼ਿਆਦਾ ਰੱਖਣਾ ਪੈਂਦਾ। ਬੀ ਐਸ ਫੋਰ ਵਗੈਰਾ ਨੇ, ਇਹਦਾ ਚਾਹੇ ਲੀਕ ਕਰੀ ਜਾਣ ਚਾਰੇ ਪਾਸੇ ਤਾਂ ਵੀ ਨਹੀਂ ਦੱਬਦੇ ਇਹ ਇੰਜਨ ਦਾ। ਆਹ ਉੱਪਰੋਂ ਆ ਮਸ਼ੀਨ ਦੀ ਹਾਲਤ ਦੇਖੋ ਪੂਰੀ ਘੈਂਟ ਆ ਕੀ ਗੱਲਬਾਤ ਆ।
ਆਹ ਵਾਂ ਲਹੂ ਨਾ ਜਾਏ ਖੜੇ ਖੜੇ ਆਪਣੇ ਨੂੰ ਮੈਂ ਫੜਾ ਬੈਠੀ।
ਇਹਦੇ ਆ ਦੇਖੋ ਇੱਕ ਟੈਂਕੀ ਆ ਲੱਗੀ ਆ, ਇੱਕ ਇਹਦੇ ਮੂਹਰਲੇ ਪਾਸੇ ਲੱਗੀ ਹੋਈ ਇੱਕ ਟੈਂਕੀ ਹੋਰ।
ਹਾਂ ਵੀ ਬੈਲਟਾਂ ਲਾ ਕੇ ਸਿੱਟੀਆਂ ਪਈਆਂ ਨੇ। ਹੈ ਉਰਲੇ ਪਾਸੇ ਦੁਬਾਰੇ ਮਾਰ। ਇੰਜਣ ਦੇ ਬਾਹਲਾ ਹਜੇ ਪਿਆ ਸੀ ਕਰਦਾ ਗਾ। ਟੈਂਕ ਵਾਲੀ ਪਲੇਟ ਜੀ ਤੇ ਮਾਰਨ ਵਾਲਾ ਥੱਲੇ ਟੈਂਕ ਜਿਹਾ ਇੱਥੇ। ਪੱਖੀ ਦੇਖੋ ਲੱਗੀ ਹੋਈ ਫਿੱਟ, ਸਿੱਧੀ ਮੂੰਹ ਕਨੀ ਨੂੰ ਪ੍ਰੈਸ਼ਰ ਮਾਰਦੀ ਆ। ਹੈ
ਨਾ ਨਾ, ਪਾਣੀ ਦਾ ਮੁੱਕ ਗਿਆ ਜਾ।
ਕਹਿੰਦਾ ਪਾਣੀ ਮੁੱਕ ਗਿਆ ਢੋਲ ਚੋਂ, ਕਹਿੰਦਾ ਛੱਡਣ ਗਿਆ ਮੋਟਰ।
ਬਚ ਕਰ।
ਕਿਉਂ ਮਾਰਦਾ ਫਕਾਰਾ ਜ਼ੀਰੋ ਟੂ, ਇਹ ਜ਼ੀਰੋ ਟੂ ਦਾ ਫਰਾਟਾ ਹੀ ਅੱਡ ਹੁੰਦਾ, ਇਹਦੀ ਆਵਾਜ਼ ਹੀ ਨਹੀਂ ਰਲਦੀ ਆਮ ਇੰਜਨਾਂ ਨਾਲ ਤਾਂ।
ਪਾਣੀ ਮਾਰ ਦੇ ਵਿੱਚ।
ਤੇਰਾਂ ਦੇ
ਲੋ ਵੀ Davinder ਕਹਿੰਦਾ ਐਤਕੀ ਧੋ ਕੇ ਲਾਉਣੀਆਂ ਨੇ ਮਸ਼ੀਨਾਂ, ਵਿਸ਼ਾਲ ਧੋਤੀ ਤੇ ਦਸਮੇਸ ਲੈ ਕੇ ਜਾਂਦਾ ਹੁਣ ਉਧਰ ਧੋਣ ਵਾਸਤੇ। ਚੌਦਾਂ ਮਾਡਲ, ਦੋ ਤਿੰਨ ਸੀਜ਼ਨ ਹੋ ਗਏ ਸੀ, ਕਹਿੰਦਾ ਧੋਤੀਆਂ ਨਹੀਂ ਸੀ, ਐਤਕੀ ਧੋ ਕੇ ਲਾ ਦਈਏ।
ਕੱਲ ਦੀ ਤਾਂ ਧੋਤੀਆਂ ਸੀ।
ਵੀਡੀਓ। ਲਓ ਵੀ ਦਸਮੇਸ ਲੈ ਕੇ ਚੱਲਿਆ ਹੁਣ ਸ਼ੈੱਡ 'ਚ ਧੋਣ ਵਾਸਤੇ। Davinder Singh ਫ਼ੋਰਮੈਨ ਸਾਹਿਬ।
ਹਾਂਜੀ ਦੋਸਤੋ, ਜਿਹੜੀ ਦਸਮੇਸ਼ combine ਆ, ਇਹਦੇ ਵਿੱਚ ਵੀ ਕਾਫੀ ਖੂਬੀਆਂ ਨੇ। ਇਹਦੀ ਬ੍ਰੇਕ ਡਾਊਨ ਵੀ ਬਹੁਤ ਘੱਟ ਪੈਂਦੀ ਹੈ ਇਹ ਮਸ਼ੀਨ ਨੂੰ ਅਤੇ ਇਹਦੀ ਘਸਾਈ ਆਮ ਮਸ਼ੀਨਾਂ ਨਾਲੋਂ ਘੱਟ ਆ। ਜੇ ਹਿਸਾਬ ਲਾਈਏ ਤਾਂ ਇਹਦੀ ਤੋੜ ਭੰਨ ਵੀ ਬਹੁਤ ਘੱਟ ਆ ਗਈ ਅਤੇ ਇਹਦੀ ਕੁਆਲਿਟੀ ਆ ਜਿਹੜੀ ਆਮ ਮਸ਼ੀਨਾਂ ਨਾਲੋਂ ਜ਼ਿਆਦਾ ਆ। ਜਿਵੇਂ ਪ੍ਰੀਤ ਦੀ ਕੁਆਲਿਟੀ ਆ ਅਤੇ ਉਵੇਂ ਇਹਦੀ ਆ, ਦੋਵੇਂ ਸੇਮ, ਮਤਲਬ ਕੁਆਲਿਟੀ ਪੱਖੋਂ, ਸਫਾਈ ਪੱਖੋਂ, ਰੰਗ ਪੱਖੋਂ ਵੀ ਸਿਰਾ ਗੱਲਬਾਤ ਆ ਇਹਨਾਂ ਮਸ਼ੀਨਾਂ ਦੀ। ਇਹ ਗੇਅਰ ਡੈਕਸ਼ਨਾਂ ਦੇ ਵਿੱਚ ਵੀ ਬਹੁਤ ਵਧੀਆ ਕੁਆਲਿਟੀ ਦਾ ਸਮਾਨ, ਜਿਵੇਂ ਜੀ ਵੀ ਕੰਪਨੀ ਦੇ ਐਕਸਲ ਵਗੈਰਾ ਅਤੇ ਗਰਾਰੀਆਂ ਵਰਤਦੇ ਰਹੇ ਨੇ, ਜਿਹੜੀਆਂ ਬਹੁਤ ਲੰਬਾ ਸਮਾਂ ਚੱਲਦੀਆਂ ਨੇ। ਉਹ ਛੇਤੀ ਤਾਂ ਉਹਨਾਂ ਦੇ ਦੰਦੇ ਵੀ ਨਹੀਂ ਖਰਾਬ ਹੁੰਦੇ। ਜਿਵੇਂ ਹੁਣ ਆਮ ਤਾਂ ਸੈਨਿਕ ਹੀ ਚੱਲੀ ਜਾਂਦਾ ਜਾਂ ਹੋਰ ਡਾਇਨਾਮਿਕ ਵਗੈਰਾ, ਪਰ ਇਹਨਾਂ ਦੇ ਜੀ ਵੀ ਦਾ ਜਿਹੜਾ ਸਮਾਨ ਹੁੰਦਾ ਉਹਦੀ ਬੁਨਿਆਦ ਬਹੁਤ ਲੰਬੀ ਆ ਜੀ ਵੀ ਦੇ ਸਮਾਨ ਦੀ।
ਆਈ ਕਿੱਧਰ ਨੂੰ ਜਾਂਦੀ ਆ ਧਾਰ? ਕਰਦੇ। ਆ ਬੀਆਂ ਹੀ ਤੋਂ ਹੀ ਬਣਾਈਆਂ ਪਈਆਂ ਨੇ, ਇਹਨਾਂ ਚੋਂ ਹੀ ਸਹੀ ਜਾਂਦਾ। ਆਹ ਰੈੱਡ ਪਈਆਂ ਹੀ ਆ। ਆਪਾਂ ਮਾਰਨਾ।
ਹਾਂਜੀ ਮਿੱਤਰੋ, ਦਸਮੇਸ਼ ਚੌਦਾਂ ਮਾਡਲ ਹੋ ਰਹੀ ਹੈ wash. ਤੇ ਦਸਮੇਸ਼ 'ਚ ਇੱਕ ਖਾਸ ਗੱਲ ਜ਼ਰੂਰ ਆ ਵੀ ਇਹਦੀ ਜਿਹੜੀ ਬੁਨਿਆਦ ਆ ਆਮ ਮਸ਼ੀਨ ਨਾਲੋਂ ਵੱਧ ਹੁੰਦੀ ਹੈ ਇਹਦੀ ਦਸਮੇਸ਼ ਦੀ। ਇਹਦੀ ਬ੍ਰੇਕ ਡਾਊਨ ਬਹੁਤ ਘੱਟ ਆਉਂਦੀ ਆ ਗੇਅਰ ਡੈਕਸ਼ਨਾਂ ਤੋਂ ਲੈ ਕੇ, ਤੇ ਕੋਈ ਵੀ ਤੋੜ ਭੰਨ ਨਹੀਂ ਕਰਦੀ ਜ਼ਿਆਦਾ ਇਹ, ਤੇ ਇਹਦੀ ਘਸਾਈ ਵੀ ਆਮ ਮਸ਼ੀਨਾਂ ਨਾਲੋਂ ਘੱਟ ਹੈਗੀ ਮਿੱਤਰੋ। ਇਹਦੀ ਬੁਨਿਆਦ ਲੰਬੀ ਆ, ਇਹਦੀ ਸੈਟਿੰਗ ਬਹੁਤ ਸੈੱਟ ਕਰੀ ਕੀਤੀ ਹੋਈ ਆ ਪਹਿਲੀ ਕੰਪਨੀ ਵੱਲੋਂ, ਦਸ਼ਮੇਸ਼ ਕੰਪਨੀ ਨੇ। ਪੂਰਾ ਬੈਲੈਂਸ ਸਮਾਨ ਚੱਲਦਾ ਇਹਦਾ।
ਇਹਦੇ ਡਿਸਕ ਬ੍ਰੇਕਾਂ ਦੋ ਹਜ਼ਾਰ ਪੰਜ ਤੋਂ, ਮੋਟਰ ਪਹਿਲੀਆਂ ਤੋਂ ਹੀ ਲਾਉਣ ਲੱਗ ਗਏ ਦੋ ਹਜ਼ਾਰ ਪੰਜ ਦੇ ਵਿੱਚ, ਇਹ ਵੀ ਪ੍ਰੀਤ ਵਾਂਗੂ। ਸਫਾਈ ਪੱਖੋਂ ਇਹਦੀ ਜਿਹੜੀ ਉੱਪਰੋਂ ਸਫਾਈ ਆ, ਤੁਸੀਂ ਜੋੜ ਜੂੜ ਬਹੁਤ ਮਤਲਬ ਮਿਲਾ ਕੇ ਲਾਏ ਹੁੰਦੇ ਇਹਦੇ ਜੋੜ। ਜਿਹੜੀ ਇਹ ਮਸ਼ੀਨ ਆ ਦਸਮੇਸ਼, ਜਿੰਨਾਂ ਕੋਲੇ ਹੈਗੀ ਆ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਚੱਲਦੀ ਆ ਦਸਮੇਸ਼ combine. ਤੇ ਸਫਾਈ ਪੱਖੋਂ ਵੀ ਇਹਦਾ ਨਾਂ ਹੈਗਾ ਪੂਰਾ, ਕੁਆਲਿਟੀ ਪੱਖੋਂ ਇੱਕ ਨੰਬਰ 'ਤੇ ਆ। ਆਹ ਦੇਖੋ, ਇਹਦੇ ਸਾਰਾ ਕੁਝ ਜ਼ਿਆਦਾਤਰ ਆਹ ਚੀਜ਼ਾਂ ਢਲਾਈ 'ਚ ਹੁੰਦੀਆਂ ਨੇ। ਆਹ ਦੇਖੋ, ਆਹ ਸਾਰੇ ਆਹ ਦੇਖੋ ਢਲਾਈ 'ਚ ਹੁੰਦਾ ਸਾਰਾ ਸਮਾਨ ਇਹਦਾ, ਸ਼ੁਰੂ ਤੋਂ ਹੀ ਮਤਲਬ ਢਲਾਈ ਦੇ ਵਿੱਚ ਹੀ ਆਉਂਦਾ। ਆਹ ਪੈਡਲਾਂ ਪੂਡਲਾਂ ਦੇ ਜੋ ਵੀ ਲੱਗਾ ਸਮਾਨ ਇਹਦਾ, ਹਰੇਕ ਚੀਜ਼ ਇਹਦੇ ਮੋਹਰ ਲੱਗੀ ਹੋਊ ਬਕਾਇਦਾ ਦੋ ਹਜ਼ਾਰ ਪੰਜ ਤੋਂ ਲੈ ਕੇ। ਲਓ ਵੀ ਇੱਕ ਪਾਸੇ ਲਾਤੀਆਂ ਜੋੜ ਕੇ ਵਿਸ਼ਾਲ ਤੇ ਦਸ਼ਮੇਸ਼, ਪਾਤੀ ਤਰਪਾਲ ਇਹਨਾਂ ਦੇ ਉੱਤੇ ਦੋਵਾਂ ਤੇ ਇਕੱਠੀ ਕਰਕੇ ਢੱਕੀਆਂ ਗਈਆਂ ਜਮਾਂ।